ਤੇ ਮਾਤਰ ਸ਼ਕਤੀ ਸਾਡੀਆਂ ਭੈਣਾਂ ਤਕਰੀਬਨ ਪੰਦਰਾਂ ਤੋਂ ਵੀਹ ਪਰਸੈਂਟ ਉਹ ਵੀ ਆ ਆ ਕੇ ਬਲੱਡ ਡੋਨੇਟ ਕਰਦੀਆਂ ਨੇ। ਵੀ ਇਹ ਹੈ ਵੀ ਸਾਰੇ ਹੀ ਵੱਧ ਚੜ੍ਹ ਕੇ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਨੇ ਨਾਲ ਨਾਲ, ਤੇ ਖੂਨ ਆਪਣੇ ਆਪ ਦੇਣ ਆਉਂਦੇ ਆ, ਕਿਸੇ ਨੂੰ ਵਿਸ਼ੇਸ਼ ਬੁਲਾਵਾ ਨਹੀਂ ਦਿੱਤਾ ਜਾਂਦਾ। ਚਾਰ ਜਨਵਰੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਲਗਾਇਆ ਜਾਂਦਾ। ਇਸ ਕੈਂਪ ਸੇਵਾ ਬਲੱਡ ਸੁਸਾਇਟੀ ਦਾ ਜੋ ਲਗਾਤਾਰ ਕੈਂਪ ਹੈ, ਉਹ ਚੌਦ੍ਹਵਾਂ ਕੈਂਪ ਹੈ, ਜਿਹੜੇ ਸਾਡੇ ਪ੍ਰਧਾਨ ਮੱਖਣ ਜੀ ਬੁੱਟਰ ਦੀ ਅਗਵਾਈ ਚਲਾਇਆ ਜਾ ਰਿਹਾ। ਵੈਸੇ ਸੰਸਥਾ ਦੋ ਹਜ਼ਾਰ ਦੋ ਚ ਬਣਾਈ ਗਈ ਸੀ, ਜਿਹੜੀ ਲਗਾਤਾਰ ਸਮੇਂ ਨਾਲ ਐਮਰਜੈਂਸੀ ਬਲੱਡ ਡੋਨੇਟ ਕਰਦੀ ਹੈ ਤੇ ਇੱਕ ਕੈਂਪ ਹਰ ਚਾਰ ਜਨਵਰੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਲਗਾਇਆ ਜਾਂਦਾ। ਇਸ ਕੈਂਪ ਦੀ ਖੂਬੀ ਇਹ ਹੈ ਵੀ ਸਾਰੇ ਹੀ ਵੱਧ ਚੜ੍ਹ ਕੇ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਨੇ ਨਾਲ ਨਾਲ, ਤੇ ਖੂਨ ਆਪਣੇ ਆਪ ਦੇਣ ਆਉਂਦੇ ਆ, ਕਿਸੇ ਨੂੰ ਵਿਸ਼ੇਸ਼ ਬੁਲਾਵਾ ਨਹੀਂ ਦਿੱਤਾ ਜਾਂਦਾ।
ਅੱਜ ਦਾ ਸਾਡਾ ਜਿਹੜਾ ਖੂਨਦਾਨ ਕੈਂਪ ਹੈ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹੈ। ਮਾਨਵ ਸੇਵਾ ਬਲੱਡ ਡੌਨਰਜ ਸੁਸਾਇਟੀ ਫੂਲ ਟਾਊਨ ਵੱਲੋਂ ਚੌਦ੍ਹਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿਸ ਦੇ ਵਿੱਚ ਤਕਰੀਬਨ ਨੱਬੇ ਪਲੱਸ ਖੂਨਦਾਨ ਡੋਨਰ ਕਰ ਚੁੱਕੇ ਨੇ। ਸਾਡਾ ਜਿਹੜਾ ਟੀਚਾ ਹੈ ਸੌ ਪਲੱਸ ਹੁੰਦਾ ਹੈ ਜੀ ਹਰ ਵਾਰ, ਤੇ ਡੋਨਰ ਹਜੇ ਵੀ ਬੜੇ ਉਤਸ਼ਾਹ ਦੇ ਨਾਲ ਖੂਨਦਾਨ ਕਰ ਰਹੇ ਨੇ। ਤੇ ਇਸ ਕੈਂਪ ਨੂੰ ਸਫਲ ਦੇ ਬਣਾਉਣ ਦੇ ਵਿੱਚ ਸਾਡੀਆਂ ਸਾਰੀਆਂ ਹੀ ਅ, ਸਹਿਯੋਗੀ ਸੰਸਥਾਵਾਂ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਖਾਸ ਕਰਕੇ ਸਾਡੀ ਜਿਹੜੀ ਵਰਕ ਟੀਮ ਹੈ ਕਲੱਬ ਦੀ, ਬੜੇ ਲੰਮੇ ਸਮੇਂ ਤੋਂ ਬੜੇ ਉਤਸ਼ਾਹ ਦੇ ਨਾਲ ਆਪਣਾ ਕੰਮ ਕਰ ਰਹੀ ਹੈ ਤੇ ਬੜੇ ਉਤਸ਼ਾਹ ਦੇ ਨਾਲ ਹੀ ਇਸ ਕੈਂਪ ਦੇ ਵਿੱਚ ਡੋਨਰ ਖੂਨਦਾਨ ਕਰਕੇ ਇਸ ਕੈਂਪ ਨੂੰ ਸਫਲ ਬਣਾ ਰਹੇ ਨੇ। ਇਸ ਕੈਂਪ ਦੇ ਵਿੱਚ ਅੱਜ ਤਕਰੀਬਨ ਮੈਂ ਆਪਣੇ ਵੱਲੋਂ ਵੀ ਮੇਰਾ ਉਨਾਹਠਵੀਂ ਵਾਰ ਜਿਹੜਾ ਬਲੱਡ ਡੋਨੇਟ ਕਰ ਚੁੱਕਿਆ ਮੈਂ, ਤੇ ਬਾਕੀ ਹੋਰ ਵੀ ਬੜੇ ਡੋਨਰ ਨੇ ਜਿਨ੍ਹਾਂ ਨੇ ਤੀਹ ਪਲੱਸ, ਚਾਲੀ ਪਲੱਸ ਤਕਰੀਬਨ ਬਲੱਡ ਡੋਨਰ ਮਤਲਬ ਕਰ ਚੁੱਕੇ ਨੇ ਖੂਨਦਾਨ, ਤੇ ਹੋਰ ਵੀ ਬੜੀਆਂ ਬੜੀਆਂ ਹਸਤੀਆਂ ਨੇ, ਸਾਡੇ ਸਨਮਾਨਯੋਗ ਸ਼ਖਸੀਅਤਾਂ ਇਸ ਕੈਂਪ ਨੂੰ ਸਫਲ ਬਣਾਉਣ ਦੇ ਵਿੱਚ ਪਹੁੰਚੀਆਂ ਸੀ। ਅਸੀਂ ਸਾਰਿਆਂ ਹੀ ਖੂਨਦਾਨੀਆਂ ਦਾ, ਸਹਿਯੋਗੀ ਸੰਸਥਾਵਾਂ ਦਾ, ਮੁੱਖ ਮਹਿਮਾਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ।
ਮਾਨਵ ਸੇਵਾ ਬਲੱਡ ਸੁਸਾਇਟੀ ਦਾ ਜੋ ਲਗਾਤਾਰ ਕੈਂਪ ਹੈ, ਉਹ ਚੌਦ੍ਹਵਾਂ ਕੈਂਪ ਹੈ, ਜਿਹੜੇ ਸਾਡੇ ਪ੍ਰਧਾਨ ਮੱਖਣ ਜੀ ਬੁੱਟਰ ਦੀ ਅਗਵਾਈ ਚਲਾਇਆ ਜਾ ਰਿਹਾ। ਵੈਸੇ ਸੰਸਥਾ ਦੋ ਹਜ਼ਾਰ ਦੋ ਚ ਬਣਾਈ ਗਈ ਸੀ, ਜਿਹੜੀ ਲਗਾਤਾਰ ਸਮੇਂ ਨਾਲ ਐਮਰਜੈਂਸੀ ਬਲੱਡ ਡੋਨੇਟ ਕਰਦੀ ਹੈ ਤੇ ਇੱਕ ਕੈਂਪ ਹਰ ਚਾਰ ਜਨਵਰੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਲਗਾਇਆ ਜਾਂਦਾ। ਇਸ ਕੈਂਪ ਦੀ ਖੂਬੀ ਇਹ ਹੈ ਵੀ ਸਾਰੇ ਹੀ ਵੱਧ ਚੜ੍ਹ ਕੇ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਨੇ ਨਾਲ ਨਾਲ, ਤੇ ਖੂਨ ਆਪਣੇ ਆਪ ਦੇਣ ਆਉਂਦੇ ਆ, ਕਿਸੇ ਨੂੰ ਵਿਸ਼ੇਸ਼ ਬੁਲਾਵਾ ਨਹੀਂ ਦਿੱਤਾ ਜਾਂਦਾ। ਤੇ ਮਾਤਰ ਸ਼ਕਤੀ ਸਾਡੀਆਂ ਭੈਣਾਂ ਤਕਰੀਬਨ ਪੰਦਰਾਂ ਤੋਂ ਵੀਹ ਪਰਸੈਂਟ ਉਹ ਵੀ ਆ ਆ ਕੇ ਬਲੱਡ ਡੋਨੇਟ ਕਰਦੀਆਂ ਨੇ ਤੇ ਅੱਜ ਵੀ ਉਹਨਾਂ ਨੇ ਇਸੇ ਤਰ੍ਹਾਂ ਦਿੱਤਾ ਹੈ।
ਸਾਡਾ ਟੀਚਾ ਤਕਰੀਬਨ ਸੌ ਦਾ ਹੁੰਦਾ ਹੈ ਤੇ ਅਸੀਂ ਸੌ ਨੂੰ ਕੰਪਲੀਟ ਕਰਕੇ ਜਾਵਾਂਗੇ। ਨੱਬੇ ਦੇ ਉੱਪਰ ਬਲੱਡ ਹੋ ਚੁੱਕਿਆ ਹੈ ਤੇ ਅੱਠ ਦਸ ਬਲੱਡ ਜਿਹੜੇ ਪਾਈਪ ਲਾਈਨ ਦੇ ਵਿੱਚ ਹੈ, ਉਹ ਹੋ ਜਾਣਗੇ ਤੇ ਹਰ ਵਾਰੀ ਸ਼ਤਕ ਪੂਰਾ ਹੁੰਦਾ ਹੈ। ਸਾਡੇ ਮੱਖਣ ਬੁੱਟਰ ਜੀ ਲਗਾਤਾਰ ਆਪਣੇ ਸਾਥੀਆਂ ਦੇ ਨਾਲ ਬਹੁਤ ਮਿਹਨਤ ਕਰਦੇ ਨੇ ਤੇ ਇਸ ਕਲੱਬ ਨੂੰ ਇਮਾਨਦਾਰੀ ਨਾਲ ਬਖੂਬੀ ਚਲਾ ਰਹੇ ਨੇ ਤੇ ਜਦੋਂ ਵੀ ਕਿਸੇ ਨੂੰ ਐਮਰਜੈਂਸੀ ਬਲੱਡ ਦੀ ਲੋੜ ਹੁੰਦੀ ਹੈ, ਉਦੋਂ ਅਸੀਂ ਪੂਰਾ ਸਾਲ ਬਲੱਡ ਡੋਨੇਟ ਕਰਦੇ ਆ ਤੇ ਕੈਂਪ ਸਿਰਫ ਅਸੀਂ ਇੱਕ ਲਗਾਉਂਦੇ ਆ, ਜਿਹੜਾ ਅੱਜ ਦੇ ਦਿਨ ਹੀ ਲਗਾਇਆ ਜਾਂਦਾ।
ਅਹ ਜੋ ਇੱਥੇ ਖੂਨ ਦੇਣ ਪਹੁੰਚੇ ਨੇ, ਉਹਨਾਂ ਦਾ ਕਿੰਨਾ ਸ਼ਬਦਾਂ ਰਾਹੀਂ ਧੰਨਵਾਦ ਕਰੋ?
ਅਸੀਂ ਉਹਨਾਂ ਦਾ ਕੋਈ ਸਾਡੇ ਕੋਈ ਸ਼ਬਦ ਹੀ ਨਹੀਂ, ਇੰਨਾ ਵਧੀਆ ਧੰਨਵਾਦ ਕਰਾਂਗੇ ਕਿ ਕਿਉਂਕਿ ਇੱਕ ਬਲੱਡ ਹੀ ਇੱਕ ਐਸੀ ਚੀਜ਼ ਹੈ ਜਿਹੜਾ ਬਾਜ਼ਾਰ ਚੋਂ ਕਿਤੇ ਮੁੱਲ ਨਹੀਂ ਮਿਲ ਸਕਦਾ, ਖਰੀਦਿਆ ਨਹੀਂ ਜਾ ਸਕਦਾ, ਨਕਲੀ ਨਹੀਂ ਬਣਾਇਆ ਜਾ ਸਕਦਾ। ਜੇ ਡੋਨਰ ਆਉਣਗੇ ਤਾਂ ਹੀ ਕਿਸੇ ਮਰੀਜ਼ ਦੀ ਜਾਨ ਬਚਣੀ ਹੈ ਤੇ ਇਹ ਇਨਸਾਨੀਅਤ ਦੀ ਸਭ ਤੋਂ ਵੱਡੀ ਸੇਵਾ ਹੈ, ਜਿਹੜਾ ਨਾ ਤਾਂ ਕੋਈ ਜਾਤ ਦੇਖਦੀ ਹੈ, ਨਾ ਧਰਮ, ਨਾ ਰੰਗ ਦੇਖਦੀ ਹੈ। ਇਹ ਬਲੱਡ ਕਿਸੇ ਨੂੰ ਵੀ ਪਤਾ ਨਹੀਂ ਲੱਗਦਾ ਆਪਾਂ ਕਿਹਨੂੰ ਬਲੱਡ ਆਪਣਾ ਜਾ ਰਿਹਾ ਹੈ ਤੇ ਉਹਦੀਆਂ ਸ਼ੁਭ ਇੱਛਾਵਾਂ, ਅਸੀਸਾਂ ਆਪਾਂ ਨੂੰ ਮਿਲਦੀਆਂ।